ਅੰਮ੍ਰਿਤਪਾਲ, ਮੈਂ ਨਹੀਂ ਉਹਨੂੰ ਬੇਈਮਾਨ ਕਹਿੰਦਾ, ਉਹਦੇ ਤੌਰ ਤਰੀਕੇ ਗਲਤ ਸੀ।
ਹੂੰ।
ਉਹਦਾ ਖਾਲਿਸਤਾਨ ਦਾ ਪ੍ਰਚਾਰ ਕਰਨਾ ਹੱਕ ਹੈ, ਸੁਪਰੀਮ ਕੋਰਟ ਵੀ ਕਹਿੰਦੀ ਹੈ ਪੁਰਅਮਨ ਤਰੀਕੇ ਨਾਲ ਤੁਸੀਂ ਰਾਜ ਮੰਗ ਸਕਦੇ ਹੋ, ਇਹ ਕੋਈ ਜੁਰਮ ਨਹੀਂ ਹੈ।
ਹਾਂਜੀ। ਹੂੰ ਹੂੰ।
ਪਰ ਉਹਦੇ ਤੌਰ ਤਰੀਕੇ ਹੋਰ ਆ ਗਏ। ਜਿਵੇਂ ਉਹ ਜੀਰਾ ਫੈਕਟਰੀ 'ਚ ਜਾ ਕੇ ਬੋਲਿਆ, ਢਾਹ ਦੋ ਕਹਿੰਦਾ, 8 ਪਿੰਡਾਂ ਦੇ ਲੋਕ ਇੱਥੇ ਖੜੇ ਰਹੇ ਨੇ, 4 ਮਰ ਜਾਓਗੇ ਮੱਸੇ ਲੱਗਣੋਂ ਹਟ ਜੂ।
ਹਾਂਜੀ। ਹੂੰ
ਫਿਰ ਕਹਿੰਦਾ ਇੱਕ ਮਾਂ ਮੈਨੂੰ ਕਹਿੰਦੀ ਆ, ਭਾਈ ਮੇਰੇ ਪੁੱਤ ਨੂੰ ਨਾਲ ਰਲਾ ਲਾ, ਇਹ ਬਚ ਜੂ ਨਹੀਂ ਤਾਂ ਮਰ ਜੂ। ਕਹਿੰਦਾ ਮੈਂ ਆਖਿਆ ਮਾਂ ਨਸ਼ੇ ਨਾਲ ਤਾਂ ਸ਼ਾਇਦ ਇਹ 5-7 ਸਾਲ ਜਿਉਂਦਾ ਰਹਿ ਜੇ, ਮੇਰੇ ਨਾਲ ਰਲ ਕੇ ਸ਼ਾਇਦ ਇੰਨਾ ਟਾਈਮ ਵੀ ਨਾ ਰਹੇ।
ਹੂੰ।
ਬੜੇ ਸੰਕੇਤ ਹੁੰਦੇ ਆ ਨਾ ਜੀ ਸਾਰੇ ਕਾਸੇ ਦੇ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ। ਅਜਨਾਲਾ ਥਾਣੇ ਵਾਲਾ ਮਾਮਲਾ ਬਿਲਕੁਲ ਇਹਨੇ ਗਲਤ ਗਲ ਪਾਇਆ। ਕਸੂਰ ਇਹਦਾ ਸੀ, ਇੱਕ ਮੁੰਡੇ ਤੇ ਕੁੜੀ ਦੇ ਆਪਸੀ ਸੰਬੰਧਾਂ ਦੀ ਲੜਾਈ, ਉਹ ਇਸ਼ੂ ਬਣ ਗਿਆ, ਉਹਨੂੰ ਫਿਰ ਅਗਵਾ ਕੀਤਾ, ਕੁੱਟਿਆ, ਚਲੋ ਉਹਦਾ ਕੇਸ ਬਣ ਜਾਣ ਦਿੰਦੇ।
ਹਾਂਜੀ।
ਉਹਨੂੰ ਫਿਰ ਐਂ ਬਣਾਤਾ ਵੀ ਜਿਵੇਂ ਸਿੱਖ ਨੌਜਵਾਨਾਂ ਮਗਰ ਪੁਲਿਸ ਪੈ ਗਈ ਹੁੰਦੀ ਆ। ਫਿਰ ਉੱਥੇ ਇੱਕ ਹਿਸਾਬ ਨਾਲ ਜਾ ਕੇ ਥਾਣੇ ਤੇ ਕਬਜ਼ਾ ਕੀਤਾ, ਹਮਲਾ ਨਹੀਂ ਵੀ ਆਪਾਂ ਉਸ ਤਰ੍ਹਾਂ ਹਮਲੇ ਵਾਲੀ ਤਾਂ ਕੋਈ ਗੱਲ ਨਹੀਂ ਹੋਈ।
ਹੂੰ ਹੂੰ। ਤੁਸੀਂ ਕਬਜ਼ਾ ਮੰਨਦੇ ਹੋ ਇਹਨੂੰ ਜੀ ਜਿਸ ਤਰੀਕੇ ਨਾਲ?
ਘਰੇ ਲਿਆ ਸੀ ਇੱਕ ਵਾਰ ਤਾਂ ਜੀ, ਜਦੋਂ ਅੰਦਰ ਬਹਿ ਗਏ ਤੁਸੀਂ ਅਖੰਡ ਪਾਠ ਪ੍ਰਕਾਸ਼ ਕਰਤਾ, ਉਹਨਾਂ ਨੂੰ ਲਾਈਨ ਚ ਲਾਤਾ ਵੀ ਤੁਸੀਂ ਮੈਨੂੰ ਐਂ ਕਹਿੰਦੇ ਸੀ ਹੁਣ ਕਰੋ ਕੀ ਕਰਦੇ ਹੋ, ਤੁਸੀਂ ਕਹਿੰਦੇ ਸੀ ਇਹਦੇ ਨਾਲ ਕੋਈ ਨਹੀਂ ਫਲਾਨਾ ਕਦ, ਹਾਂ ਇਹੋ ਜਿਹੇ ਸ਼ਬਦ ਸੀ।
ਹੂੰ। ਹਾਂਜੀ। ਹੂੰ। ਜਿੱਥੇ ਕਿਹਾ ਸੀ ਵੀ ਤੜ ਚੈੱਕ ਕਰਦੇ ਹੋ ਤੁਸੀਂ ਏਜੰਸੀਆਂ ਨੂੰ ਤੁਸੀਂ।
ਚਲੋ ਕਈ ਵਾਰ।
ਸਾਡੀ ਤੜ ਚੈੱਕ ਕਰਦੇ ਜੋ ਤੁਸੀਂ।